ਜਿਨ੍ਹਾਂ ਨੇ ਬਹੁਤ ਕੁਝ ਦਿੱਤਾ ਹੈ ਪੰਜਾਬੀ ਜ਼ੁਬਾਨ ਨੂੰ, ਸਾਹਿਤ ਨੂੰ, ਤੇ ਅਸੀਂ ਤਾਂ ਸਿੱਖਦੇ ਹੀ ਰਹੇ ਹਾਂ ਉਹਨਾਂ ਦੇ ਜੋ ਰਚਨਾਵਾਂ ਨੇ ਉਹਨਾਂ ਤੋਂ। ਜੇ ਕੁਝ ਲਿਖਿਆ ਹੋਇਆ ਨਹੀਂ ਹੋਏਗਾ ਤਾਂ ਤੁਸੀਂ ਗਾਣਾ ਕਿਹਦਾ ਬਣਾਓਗੇ, ਕਿਹਦੀ ਟਿਊਨ ਬਣਾਓਗੇ, ਕੀ ਚੀਜ਼ ਕੰਪੋਜ਼ ਕਰੋਗੇ? ਤੇ ਇੱਕ ਗੀਤ ਦਾ ਜੋ ਜਨਮਦਾਤਾ ਹੈ ਉਹ ਲੇਖਕ ਹੀ ਹੁੰਦਾ। ਸਾਡੀ ਤੁਹਾਡੀ ਮੁਲਾਕਾਤ ਹੋਈ ਜੋ ਬਲਦੇ ਹੋਏ ਜੰਗਲ ਤੇ ਬਰਸਾਤ ਹੋਈ, ਔਰ ਸ਼ਾਜ਼ੀਆ ਮਨਜ਼ੂਰ ਪਾਕਿਸਤਾਨ ਤੋਂ ਜੋ ਹੈਗੇ ਉਹਨਾਂ ਨੇ ਗਾਇਆ ਸੀ, ਔਰ ਬਹੁਤ ਚੰਗੇ ਲੋਕਾਂ ਨੇ ਉਹਨੂੰ ਸਲਾਹਿਆ, ਬਹੁਤ ਅੱਛੇ ਲੋਕਾਂ ਨੇ ਉਹਦੀ ਤਾਰੀਫ ਕੀਤੀ। ਪਾਤਰ ਸਾਹਿਬ ਨੇ ਬਹੁਤ ਪਿਆਰ ਦਿੱਤਾ ਮੈਨੂੰ।
ਤਾਂ ਪਾਤਰ ਸਾਹਿਬ ਦੇ ਜਿਹੜਾ ਅੰਤਿਮ ਅਰਦਾਸ ਦੇ ਵਿੱਚ ਬਹੁਤ ਸਾਰੀਆਂ ਪੰਜਾਬੀ ਫਿਲਮ ਜਗਤ ਦੇ ਨਾਲ ਜੁੜੀਆਂ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਸਚਿਨ ਅਹੁਜਾ ਜੀ ਪਹੁੰਚੇ ਨੇ। ਅਹੁਜਾ ਸਾਹਿਬ, ਤੁਹਾਡਾ ਪਾਤਰ ਸਾਹਿਬ ਦੇ ਨਾਲ ਕਿਹੋ ਜਿਹਾ ਰਿਸ਼ਤਾ ਸੀ?
ਮੈਂ ਤਾਂ ਜੀ ਸਟੂਡੈਂਟ ਹੀ ਸੀ ਉਹਨਾਂ ਦਾ। ਅਸੀਂ ਇਹੋ ਜਿਹੇ ਜੋ ਲੋਕ ਹੁੰਦੇ ਆ, ਵੱਡੇ ਲੋਕ, ਜਿਨ੍ਹਾਂ ਨੇ ਬਹੁਤ ਕੁਝ ਦਿੱਤਾ ਹੈ ਪੰਜਾਬੀ ਜ਼ੁਬਾਨ ਨੂੰ, ਸਾਹਿਤ ਨੂੰ, ਤੇ ਅਸੀਂ ਤਾਂ ਸਿੱਖਦੇ ਹੀ ਰਹੇ ਹਾਂ ਉਹਨਾਂ ਦੇ ਜੋ ਰਚਨਾਵਾਂ ਨੇ ਉਹਨਾਂ ਤੋਂ, ਔਰ ਅੱਗੇ ਵੀ ਸਿੱਖਦੇ ਹੀ ਰਵਾਂਗੇ। ਅਸੀਂ ਤਾਂ ਉਹਨਾਂ ਦੇ ਸਟੂਡੈਂਟ ਹੀ ਕਹਿ ਸਕਦੇ ਹੋ ਤੁਸੀਂ।
ਤੁਹਾਡੀ ਮੁਲਾਕਾਤ ਹੁੰਦੀ ਸੀ ਪਾਤਰ ਸਾਹਿਬ ਦੇ ਨਾਲ ਜਾਂ ਆਖਰੀ ਮੁਲਾਕਾਤ?
ਨਹੀਂ, ਮੇਰੀ ਬਹੁਤ ਇੱਦਾਂ ਫਰੀਕੁਐਂਟਲੀ ਤਾਂ ਕਦੇ ਵੀ ਮੁਲਾਕਾਤ ਨਹੀਂ ਹੋਈ। ਮੈਂ ਇੱਕ ਦੋ ਵਾਰੀ ਉਹਨਾਂ ਨੂੰ ਮਿਲਿਆ ਜ਼ਰੂਰ, ਉਹਨਾਂ ਦੀ ਲਿਖੀ ਰਚਨਾ ਵੀ ਮੈਂ ਰਿਕਾਰਡ ਕੀਤੀ ਹੈ, ਬਟ ਇੱਦਾਂ ਕਹੀਏ ਕਿ ਵੀ ਬਹੁਤ ਜ਼ਿਆਦਾ ਮੁਲਾਕਾਤਾਂ ਹੁੰਦੀਆਂ ਸੀ, ਕਿਉਂਕਿ ਉਹ ਇੱਥੇ ਰਹਿੰਦੇ ਸੀ ਲੁਧਿਆਣੇ, ਅਸੀਂ ਪਹਿਲਾਂ ਦਿੱਲੀ ਰਹਿੰਦੇ ਸੀ, ਤੇ ਫਿਰ ਉਸ ਤੋਂ ਬਾਅਦ ਅਸੀਂ ਹੁਣ 2-3 ਸਾਲ ਪਹਿਲਾਂ ਚੰਡੀਗੜ੍ਹ ਮੂਵ ਹੋਏ ਹਾਂ। ਤਾਂ ਬਹੁਤ ਜ਼ਿਆਦਾ ਮੁਲਾਕਾਤ ਤਾਂ ਨਹੀਂ ਸੀ, ਬਟ ਉਹਨਾਂ ਨੂੰ ਨਾ ਮਿਲਣਾ ਵੀ ਮਿਲੇ ਵਰਗਾ ਹੀ ਸੀਗਾ। ਉਹਨਾਂ ਦੇ ਬਾਰੇ ਜਦੋਂ ਪੜ੍ਹਨਾ, ਉਹਨਾਂ ਦੀਆਂ ਲਿਖੀਆਂ ਚੀਜ਼ਾਂ ਪੜ੍ਹਨੀਆਂ, ਤਾਂ ਇੱਦਾਂ ਹੀ ਲੱਗਦਾ ਸੀ ਉਹ ਰੂਬਰੂ ਨੇ।
ਸਾਹਿਤ ਤੇ ਸੰਗੀਤ ਦਾ ਕੀ ਸੁਮੇਲ ਹੈਗਾ, ਕੀ ਰਿਸ਼ਤਾ ਹੈ?
ਸਾਹਿਤ ਤੋਂ ਬਿਨਾਂ ਸੰਗੀਤ ਹੈ ਹੀ ਨਹੀਂ। ਜੇ ਕੁਝ ਲਿਖਿਆ ਹੋਇਆ ਨਹੀਂ ਹੋਏਗਾ ਤਾਂ ਤੁਸੀਂ ਗਾਣਾ ਕਿਹਦਾ ਬਣਾਓਗੇ, ਕਿਹਦੀ ਟਿਊਨ ਬਣਾਓਗੇ, ਕੀ ਚੀਜ਼ ਕੰਪੋਜ਼ ਕਰੋਗੇ? ਤੇ ਇੱਕ ਗੀਤ ਦਾ ਜੋ ਜਨਮਦਾਤਾ ਹੈ ਉਹ ਲੇਖਕ ਹੀ ਹੁੰਦਾ। ਸੋ ਇਹ ਜਨਮਦਾਤਾ ਸੀਗੇ। ਜਿਹੜਾ ਸ਼ਬਦਾਂ 'ਚ ਪਰੋਂਦਾ ਹੈ ਇੱਕ ਗੀਤ ਨੂੰ, ਉਹ ਜਨਮਦਾਤਾ ਹੁੰਦਾ ਗੀਤ ਦਾ। ਮੈਂ ਅੱਜ ਨਹੀਂ ਕਹਿ ਰਿਹਾ, ਮੈਂ ਹਮੇਸ਼ਾ ਤੋਂ ਇਹ ਗੱਲ ਕਹਿਣਾ।
ਪਾਤਰ ਸਾਹਿਬ ਦੀਆਂ ਬਹੁਤ ਸਾਰੀਆਂ ਲਿਖਤਾਂ ਨੇ ਜਿਨ੍ਹਾਂ ਨੂੰ ਗੀਤਾਂ ਦੇ ਰੂਪ ਦੇ ਵਿੱਚ ਜਿਹੜਾ ਗਾਇਆ ਜਾ ਸਕਦਾ ਹੈ, ਢਾਲਿਆ ਜਾ ਸਕਦਾ ਹੈ। ਕੋਈ ਸੋਚਿਆ ਤੁਸੀਂ ਇਹੋ ਜਿਹਾ?
ਨਹੀਂ, ਅਜੇ ਤਾਂ ਨਹੀਂ ਸੋਚਾਂਗੇ। ਮੈਂ ਕੀਤਾ ਆਲਰੇਡੀ, ਮੈਂ ਦੱਸਿਆ ਨਾ, ਮੈਂ ਇੱਕ ਉਹਨਾਂ ਦਾ ਲਿਖਿਆ ਇੱਕ ਗਜ਼ਲ ਰਿਕਾਰਡ ਕੀਤੀ ਸੀ, ਸਾਡੀ ਤੁਹਾਡੀ ਮੁਲਾਕਾਤ ਹੋਈ ਜੋ ਬਲਦੇ ਹੋਏ ਜੰਗਲ ਤੇ ਬਰਸਾਤ ਹੋਈ। ਇਹ ਮੈਂ ਜੋਰਾ 10 ਨੰਬਰੀਆ ਫਿਲਮ 'ਚ ਕੀਤਾ ਸੀ, ਔਰ ਸ਼ਾਜ਼ੀਆ ਮਨਜ਼ੂਰ ਪਾਕਿਸਤਾਨ ਤੋਂ ਜੋ ਹੈਗੇ ਉਹਨਾਂ ਨੇ ਗਾਇਆ ਸੀ, ਔਰ ਬਹੁਤ ਚੰਗੇ ਲੋਕਾਂ ਨੇ ਉਹਨੂੰ ਸਲਾਹਿਆ, ਬਹੁਤ ਅੱਛੇ ਲੋਕਾਂ ਨੇ ਉਹਦੀ ਤਾਰੀਫ ਕੀਤੀ। ਪਾਤਰ ਸਾਹਿਬ ਨੇ ਬਹੁਤ ਪਿਆਰ ਦਿੱਤਾ ਮੈਨੂੰ ਉਸ ਚੀਜ਼ ਲਈ, ਤੇ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਉਹਨਾਂ ਦਾ ਪਿਆਰ ਮਿਲਿਆ।
ਯਾਦ ਸਾਂਝੀ ਕਰੋਗੇ ਪਾਤਰ ਸਾਹਿਬ?
ਕੋਈ ਹੈ ਨਹੀਂ ਮੇਰੀ ਇੱਦਾਂ ਦੀ ਯਾਦ ਉਹਨਾਂ ਦੇ ਨਾਲ, ਹੁੰਦੀ ਤਾਂ ਮੈਂ ਕਰ ਦੇਣੀ ਸੀ। ਮੈਂ ਦੱਸਿਆ ਨਾ, ਮੈਂ ਬਹੁਤ ਜ਼ਿਆਦਾ ਨਹੀਂ ਮਿਲਿਆ ਉਹਨਾਂ ਨੂੰ, ਤੇ ਫਿਰ ਜੇ ਜ਼ਿਆਦਾ ਮਿਲਿਆ ਨਹੀਂ ਤਾਂ ਯਾਦ ਕਿਵੇਂ ਹੋਏਗੀ?
ਫਿਰ ਉਦੋਂ ਜਦੋਂ ਤੁਸੀਂ ਗਜ਼ਲ ਰਿਕਾਰਡ ਕੀਤੀ, ਪਾਤਰ ਸਾਹਿਬ ਦਾ ਫੋਨ ਆਇਆ ਤੁਹਾਨੂੰ?
ਨਹੀਂ, ਫੋਨ ਨਹੀਂ ਆਇਆ ਮੈਨੂੰ। ਫਿਲਮ ਦੇ ਲਈ ਕੀਤੀ ਸੀ, ਤੇ ਉਹ ਗਜ਼ਲ ਜੋ ਫਿਲਮ ਦੇ ਡਾਇਰੈਕਟਰ ਔਰ ਰਾਈਟਰ ਨੇ ਅਮਰਦੀਪ ਗਿੱਲ, ਉਹਨਾਂ ਨੇ ਮੈਨੂੰ ਕਿਹਾ ਸੀ ਕਿ ਰਿਕਾਰਡ ਕਰਨੀ ਹੈ, ਤੇ ਉਹਨਾਂ ਨੇ ਪਾਤਰ ਸਾਹਿਬ ਨਾਲ ਸੰਪਰਕ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਫਿਰ ਮੈਨੂੰ ਭੇਜੀ ਤੇ ਮੈਂ ਉਹਨੂੰ ਕੰਪੋਜ਼ ਕੀਤਾ ਸੀ।
ਠੀਕ ਹੈ, ਸ਼ੁਕਰੀਆ।
Thank you.